ਥੋੜਾ
ਇਹ ਕੀ ਗੱਲ ਕੀ ਹੋਈ?
ਰੋਟੀ ਪਾਣੀ ਖਾਧੀ ਹੈ ਬੱਚੇ ਨੇ ਤੇ ਅਸੀਂ ਸੌਂ ਗਏ ਆ, ਉਹ ਵੀ ਲਾਗੇ ਸੌਂ ਗਿਆ। ਉੱਠ ਕੇ ਇੱਧਰ ਆ ਗਿਆ, ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ। ਅਸੀਂ ਸਾਰੇ ਇਹਨੂੰ ਲੱਭਦੇ ਸੀ ਤੇ ਬਾਹਰ ਸਾਰੇ ਲੱਭਣ ਦੇ ਨੇ, ਕਿਤੇ ਨਹੀਂ ਲੱਭਾ। ਫਿਰ ਡੇਢ ਕੁ ਵਜੇ ਜਾ ਕੇ ਸਾਨੂੰ ਥੜੂਰਾ।
ਤੁਹਾਡਾ ਕੀ ਨਾਂ ਹੈ? ਤੁਹਾਡਾ ਕੀ ਲੱਗਦਾ ਸੀ ਬੱਚਾ?
ਦੋਹਤਰਾ।
ਦੋਹਤਾ ਸੀ ਤੁਹਾਡਾ? ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ।
ਹਾਂ, ਸਾਡੇ ਕੋਲ ਤਿੰਨ ਕੁ ਸਾਲ ਤੋਂ ਰਹੇ।
ਇਹ ਕੀ ਕਾਰਨ ਸੀ ਇੱਥੇ ਰਹਿਣ ਦਾ?
ਉਹ ਕੋਈ ਕੇਸ ਚੱਲਦਾ ਪਿਆ ਸੀ ਅਦਾਲਤ।
ਅਦਾਲਤ ਕੇਸ ਚੱਲਦਾ ਸੀ?
ਹਾਂ।
ਤੁਹਾਡੀ ਬੇਟੀ ਦਾ ਤੇ ਦਮਾਦ ਦਾ?
ਹਾਂ। ਹਾਂ।
ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਅਜੇ ਹੋਇਆ?
ਅਜੇ ਨਹੀਂ।
ਅਜੇ ਅਦਾਲਤ ਚੱਲ ਰਿਹਾ।
ਅਦਾਲਤ।
ਤੇ ਹੁਣ ਇਹ ਕਿੱਦਾਂ ਘਟਨਾ ਵਾਪਰੀ ਹੈ?
ਬਸ ਉਹ ਕੀ ਕਹਿ ਸਕਦੇ ਹਾਂ, ਬੱਚਾ ਇੱਧਰ ਆ ਕੇ ਵਿੱਚ ਡਿੱਗ ਗਿਆ ਤੇ ਅਸੀਂ ਇੱਧਰ ਉੱਧਰ ਲੱਭਦੇ ਰਹੇ ਹਾਂ, ਮਗਰੋਂ ਆ ਕੇ ਜਦੋਂ ਦੇਖਿਆ ਤੇ ਉਹ ਤਰਨ ਡਿਆ ਸੀ, ਚੁੱਕ ਕੇ ਲੈ ਆਏ ਬਾਹਰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਸਾਢੇ ਕੁ ਚਾਰ ਸਾਲ।
ਸਾਢੇ ਚਾਰ ਸਾਲ ਦਾ। ਕੀ ਨਾਮ ਹੈ ਜੀ ਆਪਣਾ?
ਬਚਨ ਲਾਲ, ਸਰਪੰਚ ਬਹਿਰਾਮਪੁਰ।
ਥੋੜਾ ਖੁੱਲ੍ਹ ਕੇ ਬੋਲੋ। ਇਹ ਕੀ ਮਾਮਲਾ ਕੀ ਹੋ ਗਿਆ?
ਮਾਮਲਾ ਕੋਈ ਨਹੀਂ, ਇਹ ਲੜਕੀ ਆਪਣਾ ਇੱਥੇ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਇਹਨੂੰ। ਰੋਜ਼ ਹੀ ਆਪਣੇ ਨਾਨੇ ਨਾਲ ਇੱਥੇ ਕੋਈ ਸਬਜ਼ੀ ਸੁਬਜ਼ੀ ਦਾ ਕੰਮ ਕਰਦਾ ਸੀ, ਇੱਥੇ ਰਹਿੰਦਾ ਰਿਹਾ। ਅੱਜ ਕੇ ਦੁਪਹਿਰੇ ਖਾਣਾ ਖਾ ਕੇ ਮਤਲਬ ਅੰਦਰ ਕੋਈ ਰੈਸਟ ਕਰ ਰਹੀ ਹੈ, ਬੱਚਾ ਕਿਤੇ ਭੁਲੇਖੇ ਨਾਲ ਇੱਧਰ ਆ ਗਿਆ। ਇੱਥੋਂ ਆ ਕੇ ਕਿਤੇ ਛੱਪੜ ਦੇ ਵਿੱਚ ਥੱਲੇ ਪੈ ਗਿਆ। ਇਹਨਾਂ ਨੂੰ ਬਾਅਦ ਚ ਪਤਾ ਲੱਗਾ, ਇਹਨਾਂ ਮੁਹੱਲੇ ਦੇ ਵਿੱਚ ਪਤਾ ਕੀਤਾ, ਨਹੀਂ ਕਿਤੇ ਪਤਾ ਲੱਗਾ। ਬਾਅਦ ਚ ਫਿਰਦੇ ਫਿਰਦੇ ਇੱਧਰ ਆਏ ਵੀ ਅੱਗੇ ਵੀ ਬੱਚਾ ਇੱਧਰ ਆਉਂਦਾ ਰਿਹਾ। ਇੱਥੇ ਆਏ ਇਹਨਾਂ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਦਾ ਸੀ। ਉਹ ਫਿਰ ਜਿਹੜੇ ਦੇਖਿਆ ਨਾ, ਬਾਹਰ ਕੱਢਿਆ ਤਾਂ ਉਹ ਬੱਚਾ ਬਿਲਕੁਲ ਡੈੱਡ ਹੋ ਚੁੱਕਾ ਸੀ। ਇਹ ਤੇ ਕਿਸੇ ਦਾ
ਤੇ ਇਹਨਾਂ ਦਾ ਕੋਈ ਕੋਰਟ ਕੇਸ ਚੱਲ ਰਿਹਾ ਸੀ ਦੋਵਾਂ ਜੀਆਂ ਦਾ?
ਉਹ ਚਲੋ ਮੀਆਂ ਬੀਵੀ ਦਾ ਕੇਸ ਚੱਲਦਾ, ਕੋਈ ਏਡੀ ਵੱਡੀ ਗੱਲ ਨਹੀਂ ਗੀ। ਉਹ ਨਾਨਕੇ ਇੱਥੇ ਰਹਿ ਰਹੇ।
ਤੇ ਬੱਚਾ ਪਹਿਲੇ ਹੀ ਨਾਨਕਿਆਂ 'ਚ ਰਹਿ ਰਿਹਾ? ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਇਹਨਾਂ ਨੇ ਬੱਚਾ ਜੀ ਇੱਥੇ ਰੱਖਿਆ ਸੀ, ਪਹਿਲਾਂ ਵੀ ਕੋਈ ਝਗੜੇ ਹੁੰਦੇ ਰਿਹਾ, ਇੱਕ ਵਾਰ ਪਹਿਲਾਂ ਵੀ ਬੱਚੇ ਦਾ ਸਿਰ ਪਾੜਿਆ ਤਾਂ ਨਹੀਂ?
ਝਗੜਾ ਝਗੜਾ ਤੇ ਦੇਖੋ, ਜਦੋਂ ਇਹਨਾਂ ਦਾ ਆਪੋ ਜਿਹੜੀ ਮੀਆਂ ਬੀਵੀ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ। ਹੋਰ ਕੋਈ ਜਿਹੜਾ ਬੱਚੇ ਵਾਲੀ ਗੱਲ ਹੈ, ਉਹ ਤੇ ਸਹਿਬਨ ਹੋਇਆ, ਕੋਈ ਕਿਸੇ ਕਿਸੇ ਦਾ ਕਸੂਰ ਕੋਈ ਨਹੀਂ।
ਤੁਸੀਂ ਮੰਨਦੇ ਹੋ ਕੁਦਰਤੀ ਭਾਣਾ ਹੈ?
ਹਾਂਜੀ, ਬਿਲਕੁਲ ਸੌ ਪਰਸੈਂਟ।
ਕਿ ਛੱਪੜ ਦੇ ਉੱਤੇ ਬੱਚਾ ਜਦੋਂ ਆਇਆ ਕਿ ਪੈਰ ਤੇ ਲੱਗਿਆ ਜਾਂ ਕਿਸ ਤਰ੍ਹਾਂ ਕੀ ਹੋਇਆ?
ਇਹ ਤੇ ਪੈਰ ਤਿਲਕਣ ਨਾਲ ਹੀ ਹੋ ਸਕਦਾ, ਕਿਉਂਕਿ ਬੱਚਾ ਅਣਜਾਣ ਹੈ, ਹੁਣ ਕੋਈ ਪਤਾ ਨਹੀਂ ਇਹਦੇ ਬਾਰੇ ਕਹਿ ਸਕਦੇ। ਪਰ ਜਿੱਥੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੇ ਚੱਲ ਗਿਆ।
ਇੱਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ?
ਨਹੀਂ, ਇੱਥੇ ਕੋਈ ਨਹੀਂ।
ਗਲੀ ਵਿੱਚ ਜਿੱਧਰੋਂ ਬੱਚਾ ਆਉਂਦਾ ਕਿਤੇ?
ਨਹੀਂ, ਗਲੀ ਇਹਨਾਂ ਦੀ ਹੈ ਹੀ ਘਰ ਦੇ ਵਿੱਚ, ਗਲੀ ਤੋਂ ਤੇ ਮਤਲਬ ਕੱਟ ਦਰਵਾਜ਼ਾ ਲੱਗਾ, ਗੇਟ ਦੇ ਅੰਦਰ ਹੀ ਹੈ।
ਠੀਕ ਹੈ।
ਹਾਂ, ਕੋਈ ਕੋਈ।
ਨੇ। ਸੋ ਸਾਰੇ ਅ, ਬਹਿਰਾਮਪੁਰ ਲੋਕਲ ਪਿੰਡ ਦੇ ਅ, ਸਰਪੰਚ ਸਾਹਿਬ ਵੀ ਨਾਲ ਖੜੇ ਨੇ। ਅ, ਜੋ ਸਾਹਮਣੇ ਗੱਲ ਆਈ ਹੈ ਕਿ ਉਸ ਦੇ ਵਿੱਚ ਡੁੱਬਣ ਨਾਲ, ਛੱਪੜ ਦੇ ਵਿੱਚ ਡੁੱਬਣ ਨਾਲ ਬੱਚੇ ਦੀ ਮੌਤ ਹੋਈ ਹੈ। ਅਲਟੀਮੇਟਲੀ ਇਹ ਫੈਸਲਾ ਕੀਤਾ ਕਿ ਕੱਲ ਮੈਡੀਕਲ ਇਸ ਦਾ ਕਰਾਇਆ ਜਾਵੇ, ਪੋਸਟਮਾਰਟਮ ਕਰਾਇਆ ਜਾਵੇ। ਜੋ ਪੋਸਟਮਾਰਟਮ ਵਿੱਚ ਆਏਗਾ, ਉਹਦੇ ਮੁਤਾਬਕ ਜਿਹੜੀ ਹੈ ਨਾ ਉਹ ਬਣਦੀ ਕਾਰਵਾਈ ਕੀਤੀ ਜਾਏਗੀ।
ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਇਹਨੂੰ ਡੁੱਬ ਕੇ ਜਾਣਬੁੱਝ ਕੇ ਮਾਰਿਆ ਗਿਆ, ਪਰ ਦੂਸਰੇ ਪਾਸੇ ਉਹਨਾਂ।
ਦੇਖੋ, ਹਰ ਜਦੋਂ ਬੱਚੇ ਦੀ ਕਿਸੇ ਦੀ ਜਾਨ ਜਾਂਦੀ ਹੈ ਤੇ ਪਰਿਵਾਰ ਨੂੰ ਦੁੱਖ ਹੁੰਦਾ। ਅਸੀਂ ਵੀ ਉਸ ਪਰਿਵਾਰ ਦੇ ਨਾਲ ਆ, ਉਹਨਾਂ ਦਾ ਬੱਚਾ ਗਿਆ, ਸਾਨੂੰ ਵੀ ਸਾਨੂੰ ਵੀ ਦੁੱਖ ਮਹਿਸੂਸ ਹੋ ਰਿਹਾ, ਪਰ ਅਲਟੀਮੇਟਲੀ ਜਿਹੜਾ ਕਾਨੂੰਨ ਹੈ, ਉਹ ਕਾਨੂੰਨ ਦੇ ਮੁਤਾਬਕ ਹੀ ਆਪਾਂ ਚੱਲਣੀ ਹੈ ਕਿ ਜੋ ਜੋ ਰਿਪੋਰਟ, ਮੈਡੀਕਲ ਰਿਪੋਰਟ ਕਹੇਗੀ, ਉਹਦੇ ਮੁਤਾਬਕ ਕਾਰਵਾਈ ਹੋਏਗੀ।
ਇਸ।
ਗਿਆ ਤੇ ਛੱਪੜ ਉਹਨਾਂ ਦੇ ਘਰ ਦੇ ਪਿੱਛੇ ਤੋਂ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਹੈ, ਉਹਨਾਂ ਦਾ ਆਪੋ ਵੀ ਡਿਸਪਿਊਟ ਚੱਲ ਰਿਹਾ। ਸੋ ਅ, ਉਹਦੇ ਫਾਦਰ ਨੇ ਇਹ ਐਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ। ਸੋ ਆਪਾਂ ਮੌਕੇ ਤੇ ਪਹੁੰਚੇ ਹਾਂ, ਬਿਆਨ ਲਿਖ ਲਿਆ। ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ। ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੀਨਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਹਾਂ, ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੌਕਾ ਦੇਖ ਰਹੇ ਹਾਂ। ਸੋ ਐਜ਼ ਪਰ ਲਾਅ ਜੋ ਇਨਵੈਸਟੀਗੇਸ਼ਨ ਕਹੇਗੀ, ਜੋ ਕਸੂਰਵਾਰ ਪਾਇਆ ਜਾਏ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।